ਪੰਜਾਬ ਸਣੇ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਬੰਦ ਨੇ, ਜਿਨ੍ਹਾਂ ਦੀ ਰਿਹਾਈ ਦੇ ਲਈ ਲਗਾਤਾਰ ਸਿੱਖ ਜਥੇਬੰਦੀਆਂ ਡਟੀਆਂ ਹੋਈਆਂ ਨੇ। ਐਸਜੀਪੀਸੀ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਪੀਐਮ ਮੋਦੀ ਦੇ ਨਾਲ ਮੁਲਾਕਾਤ ਦਾ ਸਮਾਂ ਵੀ ਮੰਗਿਆ ਗਿਆ। ਹਾਲਾਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਵੀ ਫੈਸਲਾ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਸੁਣਾਇਆ ਗਿਆ। ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੁਣ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਤੇ ਸਿੱਖ ਜਥੇਬੰਦੀਆਂ ਇਕਮੁੱਠ ਹੋ ਗਈਆਂ ਨੇ। ਕਿਸਾਨ ਲੀਡਰ ਦਰਸ਼ਨਪਾਲ ਸਿੰਘ ਦੇ ਵੱਲੋਂ ਇਸ ਮੌਕੇ ਵੱਡੇ ਐਲਾਨ ਕੀਤੇ ਗਏ ਨੇ। ਸਰਕਾਰਾਂ ਦੇ ਪੁਤਲੇ ਫੂਕਣ ਦਾ ਕਿਸਾਨਾਂ ਤੇ ਸਿੱਖਾਂ ਨੇ ਪ੍ਰੋਗਰਾਮ ਬਣਾਇਆ। 15 ਅਗਸਤ ਨੂੰ ਵੱਡੇ ਪੱਧਰ ਤੇ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਇਕੱਠੇ ਹੋਣ ਦਾ ਸੱਦਾ ਦਿੱਤਾ ਗਿਆ। ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੜਨ ਜਾ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਕਿਸਾਨ ਲੀਡਰ ਦਾ, ਤੁਸੀਂ ਵੀ ਸੁਣੋ।
ਪਿਛਲੀ ਦਿਨੀ ਜੋ ਕੌਮੀ ਇਨਸਾਫ ਮੋਰਚੇ ਦੀ ਮੀਟਿੰਗ ਹੋਈ ਹੈ, ਤੁਸੀਂ ਜਾਣਦੇ ਹੋ ਕਿ ਕੌਮੀ ਇਨਸਾਫ ਮੋਰਚੇ ਦੀਆਂ ਸਿਰਫ ਤੇ ਸਿਰਫ ਤਿੰਨ ਮੰਗਾਂ ਨੇ। ਪਹਿਲੀ ਮੰਗ ਇਹ ਹੈ ਕਿ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਾਡੇ ਨੌਜਵਾਨ, ਸਿੱਖ ਨੌਜਵਾਨ ਨੇ, ਬੰਦੀ ਸਿੰਘ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕਣ ਤੋਂ ਬਾਅਦ ਹੋਰ ਲੰਮੀਆਂ ਸਜ਼ਾਵਾਂ ਭੁਗਤ ਰਹੇ ਨੇ। ਉਹਨਾਂ ਦੀਆਂ ਸਜ਼ਾਵਾਂ ਖਤਮ ਕਰਕੇ ਉਹਨਾਂ ਨੂੰ ਰਿਹਾ ਕਰਨ ਦੇ ਵਾਸਤੇ ਪਹਿਲੀ ਮੰਗ। ਜੋ ਵੀ ਧਾਰਮਿਕ ਸਾਡੀਆਂ ਬੇਅਦਬੀਆਂ ਹੋਈਆਂ ਨੇ ਗ੍ਰੰਥਾਂ ਦੀਆਂ, ਉਹ ਬੇਅਦਬੀਆਂ ਦੇ ਵਿੱਚ ਜੋ ਵੀ ਸਿੱਟ ਬਣੀਆਂ, ਕਮੇਟੀਆਂ ਬਣੀਆਂ, ਉਹ 'ਚ ਜੋ ਵੀ ਦੋਸ਼ੀ ਪਾਏ ਗਏ, ਉਹਨਾਂ ਨੂੰ ਦੋਸ਼ੀਆਂ ਨੂੰ ਕਟਹਿਰੇ ਵਿੱਚ ਖੜਾ ਕਰਨ ਦੀ ਮੰਗ। ਤੇ ਤੀਸਰੀ ਹੈ ਕਿ ਧਾਰਮਿਕ ਜਿੰਨੀਆਂ ਵੀ ਗ੍ਰੰਥ ਨੇ, ਉਹਨਾਂ ਗ੍ਰੰਥਾਂ ਦੀਆਂ ਬੇਅਦਬੀਆਂ ਨੂੰ ਰੋਕਣ ਲਈ ਇੱਕ ਸਖਤ ਕਾਨੂੰਨ ਬਣਾਉਣ ਦੀ ਮੰਗ। ਤੁਸੀਂ ਜਾਣਦੇ ਹੋ ਕਿ ਬਹੁਤ ਲੰਬਾ ਸਮਾਂ ਹੋ ਗਿਆ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਮੋਰਚਾ ਚੱਲਦੇ ਨੂੰ। ਸੋ ਇਹ ਮੋਰਚਾ ਲਗਾਤਾਰ ਚੱਲ ਰਿਹਾ ਹੈ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ, ਤਹਿਸੀਲਾਂ ਦੇ ਵਿੱਚ ਵੀ ਇਹ ਮੋਰਚਾ ਲਗਾਤਾਰ ਸਰਗਰਮੀਆਂ ਕਰ ਰਿਹਾ। ਮਈ ਦੇ ਮਹੀਨੇ ਵਿੱਚ ਆਪਾਂ ਨੇ ਸਾਰੀਆਂ ਤਹਿਸੀਲਾਂ ਦੇ ਉੱਤੇ ਰੋਸ ਮੁਜ਼ਾਹਰੇ ਕਰਕੇ ਆਪਣੇ ਸਾਡੇ ਪੰਜਾਬ ਦੇ ਗਵਰਨਰ ਨੂੰ ਅਤੇ ਦੇਸ਼ ਦੇ ਰਾਸ਼ਟਰਪਤੀ ਨੂੰ ਚੇਤਾਵਨੀ ਪੱਤਰ ਭੇਜੇ ਸੀ। ਹੁਣ ਪਿਛਲੀ ਮੀਟਿੰਗ 'ਚ ਤੈਅ ਹੋਇਆ ਕਿ ਕੌਮੀ ਇਨਸਾਫ ਮੋਰਚੇ ਦੀਆਂ ਸਰਗਰਮੀਆਂ ਨੂੰ ਤੇਜ਼ ਕਰਦੇ ਹੋਏ ਆਪਾਂ ਨੇ ਸਭ ਤੋਂ ਪਹਿਲਾਂ 4 ਅਗਸਤ ਨੂੰ ਹਰ ਜ਼ਿਲ੍ਹੇ ਦੇ ਵਿੱਚ ਵੱਡੇ ਰੋਸ ਮੁਜ਼ਾਹਰੇ ਕਰਕੇ ਜਿਹੜਾ ਵੀ ਕੋਈ ਡੀਸੀ ਦਫ਼ਤਰ ਦੇ ਕੋਲ ਕੋਈ ਵੱਡਾ ਗੁਰਦੁਆਰਾ ਸਾਹਿਬ ਹੈ ਜਾਂ ਹੋਰ ਤੁਹਾਨੂੰ ਕੋਈ ਜਗ੍ਹਾ ਮਿਲਦੀ ਹੈ ਇਕੱਠੇ ਹੋਣ ਦੀ, ਉੱਥੇ ਇਕੱਠੇ ਹੋ ਕੇ ਡੀਸੀ ਦਫ਼ਤਰ ਵੱਲ ਮਾਰਚ ਕਰਨਾ, ਰੋਸ ਮਾਰਚ ਕਰਨਾ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਲਈ, ਤੇ ਨਾਲ ਦੀ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਪੁਤਲੇ ਲੈ ਕੇ ਚੱਲਣਾ ਤੇ ਜਿਨ੍ਹਾਂ ਨੂੰ ਪੁਤਲਿਆਂ ਨੂੰ ਜਲਾਇਆ ਜਾਣਾ ਡੀਸੀ ਦਫ਼ਤਰਾਂ ਦੇ ਸਾਹਮਣੇ। 4 ਅਗਸਤ ਦਾ ਇਹ ਪ੍ਰੋਗਰਾਮ ਹੈ ਤੇ ਉਸ ਤੋਂ ਬਾਅਦ ਤਿਆਰੀਆਂ ਵੱਧ ਚੁੱਕੀਆਂ ਨੇ। 15 ਅਗਸਤ ਨੂੰ ਫੇਰ ਇੱਕ ਵੱਡਾ ਇਕੱਠ ਆਪਾਂ ਨੇ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਦੇ ਜਾਂ ਪੰਜਾਬ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਮੋਹਾਲੀ ਵਿਖੇ ਲੱਗੇ ਮੋਰਚੇ ਦੇ ਵਿੱਚ ਕਰਨਾ।
ਅਤੇ ਹਜ਼ਾਰਾਂ ਦੀ ਗਿਣਤੀ ਵਿੱਚ, ਕਈ ਦਸੀਓਂ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਲੋਕ ਇਕੱਠੇ ਹੋਣਗੇ। ਇਕੱਠੇ ਕਰਕੇ ਸਰਕਾਰ ਨੂੰ ਇਹ ਦੱਸਣਾ ਹੈ ਕਿ ਇਹ ਤਾਕਤ ਹੈ ਜਿਹੜੀ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਵਾਲੀ ਅਤੇ ਬੇਅਦਬੀਆਂ ਨੂੰ ਰੋਕਣ ਵਾਲੀ ਤਾਕਤ ਪੰਜਾਬ ਦੀ, ਜਿੰਨੇ ਵੀ ਸਾਡੇ ਕਹਿ ਲਓ ਕਿ ਬੇਦੋਸ਼ੀਆਂ ਨੂੰ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾ ਚੁੱਕੀਆਂ ਨੇ, ਉਹਨਾਂ ਦੀਆਂ ਰੱਦ ਕਰਾਉਣ ਲਈ ਬਹੁਤ ਹੀ ਭਾਵੁਕ ਨੇ ਪੰਜਾਬ ਦੇ ਲੋਕ, ਸਾਰਾ ਸਿੱਖ ਭਾਈਚਾਰਾ, ਸਾਰੇ ਪੰਜਾਬੀ ਲੋਕ ਇਸ ਗੱਲ ਤੇ ਭਾਵੁਕ ਨੇ। ਔਰ ਇੱਕ ਵੱਡਾ ਇਕੱਠ 15 ਅਗਸਤ ਨੂੰ ਉੱਥੇ ਕਰਕੇ ਦੱਸਣਾ ਕਿ ਪੰਜਾਬ ਦੀ ਜਨਤਾ ਕਿੰਨੀ ਆਪਣੀ ਉਹਨੇ ਮਹਿਬੂਬ ਲੀਡਰਾਂ ਦੀ ਰਿਹਾਈ ਦੇ ਵਾਸਤੇ ਚਿੰਤਤ ਹੈ, ਚਿੰਤਾਤੁਰ ਹੈ ਤੇ ਚਾਹੁੰਦੇ ਨੇ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹਨਾਂ ਦੋਨਾਂ ਪ੍ਰੋਗਰਾਮਾਂ ਦੀ ਕਾਮਯਾਬੀ ਲਈ ਮੈਂ ਅਪੀਲ ਕਰਦਾ ਤੁਹਾਨੂੰ, ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਨੇ, 23 ਜ਼ਿਲ੍ਹੇ ਨੇ ਪੰਜਾਬ ਦੇ, ਹਰ ਜ਼ਿਲ੍ਹੇ ਦੇ ਅੰਦਰ ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ ਵੀ ਧਾਰਮਿਕ ਸ਼ਖਸੀਅਤਾਂ ਜਾਂ ਸੰਪਰਦਾਵਾਂ ਨੇ, ਸੰਸਥਾਵਾਂ ਨੇ, ਜਿਹੜੀਆਂ ਵੀ ਮਜ਼ਦੂਰ, ਮੁਲਾਜ਼ਮ ਜਾਂ ਹੋਰ ਜਥੇਬੰਦੀਆਂ ਨੇ ਮਨੁੱਖੀ ਅਧਿਕਾਰਾਂ ਦੀਆਂ, 26 ਤਰੀਕ ਹੈ, 26 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀਆਂ ਮੀਟਿੰਗਾਂ ਨੇ। ਸੋ 26, 27, 28, 29, 30 ਨੂੰ ਟਰੈਕਟਰ ਮਾਰਚ ਨੇ, 30 ਛੱਡ ਕੇ, 26 ਛੱਡ ਕੇ ਬਾਕੀ 3 ਤਰੀਕ ਤੱਕ ਤੁਹਾਡੇ ਕੋਲ ਮੌਕਾ ਹੈ, ਸਾਂਝੀਆਂ ਮੀਟਿੰਗਾਂ ਕੀਤੀਆਂ ਜਾਣ ਅਤੇ ਸਾਂਝੀਆਂ ਮੀਟਿੰਗਾਂ ਕਰਕੇ ਉਹਦੇ ਵਿੱਚ ਜਗ੍ਹਾ ਤੈਅ ਕਰ ਲਈ ਜਾਵੇ ਕਿੱਥੇ ਇਕੱਠੇ ਹੋਣਾ, ਸਾਊਂਡ ਦਾ ਪ੍ਰਬੰਧ ਕੌਣ ਕਰੂਗਾ, ਪੀਣ ਵਾਲੇ ਪਾਣੀ ਦਾ ਕੌਣ ਕਰੂਗਾ, ਅਰਥੀਆਂ ਬਣਾਉਣ ਦਾ ਕੌਣ ਕਰੂਗਾ, ਮਾਚਿਸ ਕੌਣ ਲੈ ਕੇ ਆਊਗਾ, ਵਗੈਰਾ ਵਗੈਰਾ। ਇਹ ਸਾਰੇ ਹੀ ਜਿਹੜੇ ਮੀਟਿੰਗਾਂ ਕਰਕੇ ਇਹਨਾਂ ਪ੍ਰੋਗਰਾਮਾਂ ਦੀ ਤਿਆਰੀ ਕਰਨ ਵਾਸਤੇ ਮੇਰੀ ਅਪੀਲ ਹੈ ਕਿ ਮੈਂ ਆਪਣੀ ਜਥੇਬੰਦੀ ਵੱਲੋਂ ਵੀ, ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਵੱਲੋਂ ਵੀ, ਕੌਮੀ ਇਨਸਾਫ ਮੋਰਚੇ ਦੀ ਜੋ ਮੀਟਿੰਗ ਹੋਈ ਹੈ ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਡੇ ਉਸ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਲੇ, ਕਰਾਉਣ ਵਾਲੇ ਜਿਹੜੇ ਸਾਥੀ ਜੀ ਸ਼ਾਮਲ ਹੋਏ ਸੀ ਕਿਸਾਨ ਭਵਨ 'ਚ ਚੰਡੀਗੜ੍ਹ 22 ਤਰੀਕ ਨੂੰ, ਉਹ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਉਹ ਆਪੋ ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਜਥੇਬੰਦੀ ਪਹਿਲ ਕਦਮੀ ਕਰੇ। ਜਿਹੜੀਆਂ ਜਥੇਬੰਦੀਆਂ ਮਹੱਤਵਪੂਰਨ BKU Sidhupur, BKU ਕ੍ਰਾਂਤੀਕਾਰੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਸ਼ੇਰੇ ਪੰਜਾਬ ਕਿਸਾਨ ਯੂਨੀਅਨ, ਇਸੇ ਤਰ੍ਹਾਂ ਕਿਸਾਨ ਸੰਘਰਸ਼ ਕਮੇਟੀਆਂ, ਇਸੇ ਤਰ੍ਹਾਂ ਆਪਣੀਆਂ ਹੋਰ ਕਿਰਤੀ ਕਿਸਾਨ ਯੂਨੀਅਨ ਦੇ ਸਾਥੀ ਵੀ ਆਏ ਸੀ। ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਆਪੋ ਆਪਣੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਕੇ ਸੁਨੇਹੇ ਲਾ ਲੈਣ ਤਾਂ ਜੋ 6, 15, ਸੌਰੀ, 4 ਅਗਸਤ ਦੇ ਪ੍ਰੋਗਰਾਮ ਨੇ ਜਿਹੜੇ ਉਹ ਕਾਮਯਾਬ ਹੋਣ। 4 ਅਗਸਤ ਦੇ ਪ੍ਰੋਗਰਾਮ ਜਦੋਂ ਤੈਅ ਕੀਤੇ ਸੀ, ਬਾਅਦ ਚ ਕਿਸੇ ਸਾਥੀ ਨੂੰ ਯਾਦ ਆਇਆ ਕਿ ਇਹ ਉਹ ਤਰੀਕ ਵੀ ਹੈ ਜਿਸ ਦਿਨ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ ਸੀ। ਸੋ 4 ਅਗਸਤ ਨੂੰ ਵੱਡੇ ਪੱਧਰ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਇਕੱਠ ਕਰਕੇ, ਰੋਸ ਮਾਰਚ ਕਰਕੇ ਆਪਣੇ ਜਿਹੜੀ ਇਹ ਤਿੰਨ ਮੰਗਾਂ ਨੇ ਇਹਦੇ ਪ੍ਰੈਸ਼ਰ ਪਾਉਣ ਲਈ ਕਰਨਾ ਤੇ ਇਹਦੀ ਤਿਆਰੀ ਵੀ ਇਹ ਹੋ ਜੂਗੀ। ਮੀਟਿੰਗਾਂ ਦੇ ਵਿੱਚ ਵੀ, 4 ਅਗਸਤ ਦੇ ਪ੍ਰੋਗਰਾਮ ਦੇ ਵਿੱਚ ਵੀ ਇੱਕ ਵੱਡਾ ਇਕੱਠ ਕਰਨ ਦੀ 15 ਅਗਸਤ ਦੀ ਤਿਆਰੀ ਵੀ ਹੋ ਜੂਗੀ। ਸੋ ਮੇਰੀ ਅਪੀਲ ਹੈ ਕੌਮੀ ਇਨਸਾਫ ਮੋਰਚੇ ਵੱਲੋਂ ਹਰੇਕ ਜਥੇਬੰਦੀ ਨੂੰ, ਹਰੇਕ ਜ਼ਿਲ੍ਹੇ ਦੇ ਆਗੂ ਨੂੰ ਕਿ ਕੋਈ ਵੀ ਜ਼ਿਲ੍ਹੇ ਦੇ ਆਗੂ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਾਂ ਫਿਰ ਕਿਰਤੀ ਕਿਸਾਨ ਮਜ਼ਦੂਰ ਮੋਰਚਾ ਜਿਹੜਾ, ਸਾਰੀਆਂ ਦੀਆਂ ਜਥੇਬੰਦੀਆਂ ਇਸ ਵਿੱਚ ਸ਼ਾਮਲ ਨੇ। ਉਹ ਆਪੋ ਆਪਣੇ ਤੌਰ ਤੇ ਪਹਿਲ ਕਦਮੀ ਕਰੋ, ਮੀਟਿੰਗਾਂ ਕਰ ਲਓ, 3 ਤਰੀਕ ਤੱਕ ਤਿਆਰੀਆਂ ਵਿੱਢ ਦਿਓ।